ਬਾਜੀ ਲਗਾਤਾਰ ਪੁਨੀਰ ਫਤਵਾ ਸੁਣਾਜੀ ਕੀ ਕਹਿਣਾ ਚਾਹੋਗੇ ਰੋਜ਼ਾਇਨ ਕੀ ਕਹਿੰਦੇ ਆਜਾ ਆਜਾ ਮੀਡੀਆ ਮੀਡੀਆ ਅੱਜ ਕਰਨ ਪ੍ਰਧਾਨ ਜੀ ਹਾਨੀ ਦਾ ਮੀਆ ਫਲੇਬਾ ਯੇੜਾ ਕੰਪਨੀ ਆ ਜੀ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਜੀ ਮੋਬਾਈਲ ਚੱਲੇ ਕਰੋ ਯਾਰ ਧੰਨ ਧੰਨ ਸਾਹਿਬ ਸਤਿਗੁਰੂ ਯਾਰਾ ਥੱਲੇ ਕਰ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਵਾਦ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਵਾਦ ਕੋਟਨ ਕੋਟ ਧੰਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਤੇ ਖਾਸ ਕਰਕੇ ਬੀਬੀਆਂ ਦਾ ਤੇ ਸਭ ਤੋਂ ਬਾਅਦ ਧੰਵਾਦ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਆ ਪੰਜਵਾਂ ਸਾਲ ਹੋ ਗਿਆ ਬੜੇ ਚਿਰ ਦੀ ਲੋਕਾਂ ਦੀ ਸੀ ਜਿਹੜਾ ਲਫਾਫਿਆ ਚੋਂ ਨਿਕਲਦੇ ਆ ਨਾ ਚੋਂ ਨਿਕਲਦੇ ਆ ਪਰ ਮੈਂ ਕਹਿਣਾ ਚਾਹੁੰਦਾ ਕੱਲ ਪਹਿਲਾ ਪ੍ਰਧਾਨ ਜੀ ਨੇ ਸਾਰਿਆਂ ਦੀ رائے ਲਈ ਇਕੱਲੇ-ਕੱਲੇ ਦੀ ਤਿੰਨ ਦਿਨ ਉਸ ਤੋਂ ਬਾਅਦ ਕੱਲ ਇਥੇ ਅਧਿਕਾਰ ਦੇ ਕੇ ਉਹਦੀ ਕੈਂਡੀਡੇਚਰ ਵੀ ਭਾਵੇਂ ਮੇਰੀ ਸੀ ਉਹ ਇਥੇ ਆਪਣੇ ਐਲਾਨ ਕੀਤਾ ਪਰ ਜਿਹੜੇ ਦੂਸਰੇ ਪਾਸੇ ਵਾਲੇ ਆ ਜਿਹੜੇ ਕਹਿੰਦੇ ਆ ਵੀ ਅਸੀਂ ਲੋਕਤੰਤਰ ਬਹਾਲ ਕਰਨ ਤੇ ਮੈਂ ਸਮਝਦਾ ਜਿੰਨਾ ਉਹਨਾਂ ਦੇ ਵਿੱਚ ਅੱਜ ਆਫੋ ਧਾਫੜ ਪਈ ਹਾਊਸ ਦੇ ਵਿੱਚ ਵੀ ਤੇ ਬਾਹਰ ਵੀ ਤੇ ਪ੍ਰਧਾਨ ਨੇ ਵੀ ਨਹੀਂ ਕਹਿਲੇ ਫੈਸਲਾ ਹੋਇਆ ਤੇ ਕਹਿਤਾ ਜੀ ਮੈਂਬਰ ਆਪੋ ਵਿੱਚ ਹੀ ਫੈਸਲਾ ਕਰਨ ਇਹ ਦਸਤੂਰ ਨਹੀਂ ਹੁੰਦਾ ਲੋਕਤੰਤਰ ਦਾ ਲੋਕਤੰਤਰ ਦਾ ਦਸਤੂਰ ਹੁੰਦਾ ਕਿ ਲੋਕਤੰਤਰਿਕ ਪਾਰਟੀ ਇੱਕ ਨੂੰ ਆਪਣੇ ਪ੍ਰਧਾਨ ਨੂੰ ਅਧਿਕਾਰ ਦਿੰਦੀ ਆ ਤੇ ਹਮੇਸ਼ਾ ਇਦਾਂ ਚੱਲਿਆ ਚਾਹੇ ਪਾਰਲੀਮੈਂਟ ਹੋਵੇ ਅਸੈਂਬਲੀ ਹੋਵੇ ਚਾਹੇ ਕੋਈ ਹੋਰ ਅਦਾਰੇ ਹੋਣ ਤੋ ਮੈਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਸਮੁੱਚੇ ਤੌਰ ਤੇ ਪ੍ਰਧਾਨ ਸਾਹਿਬ ਤੇ ਸਾਰੇ ਸੀਨੀਅਰ ਆਗੂ ਇਹਨਾਂ ਦਾ ਧੰਨਵਾਦ ਕਰਦਾ ਜਿਹਨੇ ਪੰਜਵੀਂ ਵਾਰ ਬੜਾ ਔਕਾ ਹੁੰਦਾ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਕਈ ਵਾਰੀ ਰੋਸੇ ਵੀ ਹੋ ਜਾਂਦੇ ਆ ਤੇ ਮੈਂ ਇਸ ਸਾਰੇ ਹਾਊਸ ਦਾ ਧੰਨਵਾਦ ਕਰਦਾ ਸੱਚ ਕਰਕੇ ਜਾਣਿਓ ਕੱਲ ਵੀ ਜਿਹੜੇ ਪ੍ਰਧਾਨ ਜੀ ਨੇ ਐਲਾਨ ਕੀਤਾ ਸੀ ਉਸ ਲਈ ਵੀ ਮੈਂਬਰਾਂ ਦੀ ਜਿਹੜੀ ਖੁਸ਼ੀ ਦੇਖਣ ਵਾਲੀ ਸੀ ਤੇ ਅੱਜ ਜਿਹੜੇ ਵੋਟਾਂ ਪਈਆਂ ਤੇ ਅੱਜ ਵੀ ਜਿਸ ਸਾਹਬ ਦੇ ਨਾਲ ਮੈਂਬਰਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਕਿ ਮੈਨੂੰ ਐਲਾਨ ਕਰਨ ਨੂੰ ਵੀ 4-6 ਮਿੰਟ ਲੱਗੇ ਸੋ ਇਹ ਮੈਂ ਸਮਝਦਾ ਸ਼ੋਮਣੀ ਅਕਾਲੀ ਦਲ ਤੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਇੱਕ ਸੰਵੇਲਿਆ ਉਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਖਾਲਸੇ ਪੰਥ ਦਾ ਵੀ ਧੰਨਵਾਦ ਕਰਦਾ ਤੇ ਇੱਕ ਬੇਨਤੀ ਵੀ ਕਰਨੀ ਚਾਹੁੰਨਾ ਕਿ ਸਰਬਸੰਮਤੀ ਨਾਲ ਸਾਰੀ ਚੋਣ ਹੋਈ ਆ 11 ਮੈਂਬਰ ਅੰਤਰ ਕਮੇਟੀ ਦੇ ਚੁਣੇ ਗਏ ਤੇ ਚਾਰ ਅਹੁਦੇਦਾਰ ਪ੍ਰਧਾਨ ਸਮੇਤ ਤੇ ਮੈਂ ਇਹ ਅਰਜ਼ ਕਰਨੀ ਚਾਹਨਾ ਕਿ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਜਿਹੜਾ ਇਹ ਸ਼ਹਾਦਤ ਗੁਰਪੁਰਬ ਆ ਉਹ ਮਨਾਇਆ ਜਾ ਰਿਹਾ ਜਿਹਦੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਆ ਅਸੀਂ ਮਤੇ ਵੀ ਪਾਏ ਆ ਤੇ ਪੜ੍ਹ ਕੇ ਵੀ ਦੱਸਿਆ ਉਹਦੇ ਵਿੱਚ ਅਸੀਂ ਸਰਕਾਰ ਕੇਂਦਰ ਤੋਂ ਵੀ ਮੰਗ ਕੀਤੀ ਆ ਕਿ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਿੱਖਾਂ ਦੇ ਕਕਾਰਾਂ ਦਾ ਜਾਂ ਕਈ ਵਾਰੀ ਕੀ ਹੁੰਦਾ ਵੀ ਉਦੋਂ ਪੇਪਰ ਦੇਣੇ ਹੁੰਦੇ ਆ ਉਹ ਕਈ ਵਾਰੀ ਲਹਾ ਲਿੰਦੇ ਨਾਲ ਨਰਾਦਰ ਕਰਦੇ ਆ ਉਹ ਤੋਂ ਇਲਾਵਾ ਸਾਡਾ ਜਿਹੜਾ ਮੇਨ ਮੁੱਦਾ ਅੱਜ ਦਾ ਸੀ ਉਹ ਸਿਗਾ ਬੰਦੇ ਸਿੱਖਾਂ ਦਾ ਕਿ ਪਿੰਦਰ ਸਰਕਾਰ 2019 ਦੇ ਫੈਸਲੇ ਦੇ ਉੱਤੇ ਠੋਸ ਆਪਣਾ ਫੈਸਲਾ ਲਵੇ ਤੇ ਮੈਂ ਸਮਝਦਾ ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਉਹ ਸਨੇਹਾ ਸਿੱਖ ਪੰਥ ਵਿੱਚ ਜਾਊਗਾ ਉਹ ਤੋਂ ਇਲਾਵਾ ਪਾਣੀਆਂ ਦੇ ਮਸਲੇ ਤੇ ਆ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਜਿਹੜਾ ਬਹੁਤ ਵੱਡਾ ਮੁੱਦਾ ਬਣਿਆ ਅੱਜ ਤੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਵੀ ਚੁੱਪ ਹੋ ਗਈਆਂ ਜੇ ਇੱਕ ਸਰਕਾਰ ਨੇ ਹਮਲਾ ਕੀਤਾ ਤੇ ਦੂਸਰੀ ਸਰਕਾਰ ਤਾਂ ਚੁੱਪ ਬੈਠੀ ਆ ਜਿਹੜੀ ਇੱਥੇ ਤੇ ਪਹਿਲਾਂ ਅਗਾਊ ਪਤਾ ਵੀ ਹੁੰਦਾ ਇਹਨਾਂ ਗੱਲਾਂ ਦਾ ਕਿਉਂਕਿ ਇਹ ਜਿਹੜਾ ਸੈਨਟ ਹੈ ਲੰਬੇ ਅਰਸੇ ਤੋਂ ਨਾਨ ਫੰਕਸ਼ਨਿੰਗ ਸੀਗੀ ਸੋ ਇਹ ਸਾਰੇ ਕਾਰਜ ਜਿਹੜੇ ਅੱਜ ਅਸੀਂ ਫੈਸਲੇ ਵੀ ਆਪਣੇ ਰੈਜੂਲੇਸ਼ਨ ਵੀ ਪਾਏ ਆ ਸੋ ਮੈਂ ਨੇ ਮਰਦਾ ਸਾਇਦ ਫੇ ਸਾਰੇ ਸਿੱਖ ਪੰਥ ਨੂੰ ਬੇਨਤੀ ਕਰਨੀ ਚਾਹਨਾ ਜੋ ਰੋਜ਼ਮਾਈ ਆਪਣੇ ਥਾਂ ਤੇ ਹੁੰਦੀ ਆ ਪਰ ਅੱਜ ਪ੍ਰਗਟਾਵਾ ਹੋ ਗਿਆ ਸਾਰੇ ਕਾਸੇ ਦਾ ਅੱਜ ਜੀ ਅੱਜ ਦੇ ਚ 42 ਵੋਟ ਮਿਲੀਆਂ 2024 ਦੀ 33 ਇਸ ਵਾਰ 18 ਤੇ ਫਰਕ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਇਹ ਇਸ ਗੱਲ ਦੀ ਇੰਡੀਕੇਸ਼ਨ ਹੈ ਕਿ ਪੰਜਾਬ ਦੀ ਇੱਕੋ ਹੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਐਸਲੇ ਆਪਣੀ ਪੂਰੀ ਤਨਦੇਹੀ ਦੇ ਨਾਲ ਜਿੱਥੇ ਹੜਾਂ ਦੇ ਵਿੱਚ ਜਾਂ ਹੋਰ ਕਾਰਜਾਂ 'ਚ ਲੋਕਤੰਤਰ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਤੇ ਇਹ ਗੱਲ ਦੀ ਇੰਡੀਕੇਸ਼ਨ ਵੀ ਆ ਕਿ ਹਥਿਆਰ ਸਿੱਟ ਕੇ ਹੁਣ 메ਨ ਰੋਡ ਦੇ ਵਿੱਚ 메ਨ ਮਾਤਾ ਮਾਂ ਪਾਰਟੀ ਵਿੱਚ ਆ ਜਾਣਾ ਚਾਹੀਦਾ ਤੇ ਜੇ ਬਾਕੀ ਵੀ ਇਦਾਂ ਚਲਾਈ ਜਾਣਾ ਆ ਫਿਰ ਮੁਵਾਰਕ ਆ ਅੱਜ ਅੱਜ ਵੀ ਜिले ਸਵੇਰੇ ਉੱਥੇ ਚੋਣ ਹੋਈ ਤੇ ਕਹਿੰਦੇ ਜੀ ਦੋ ਮੈਂਬਰ ਸਾਨੂੰ ਪਹਿਲਾਂ ਕਹਿੰਨ ਤਿੰਨ ਦੇ ਦਿਓ ਫਿਰ ਕਹਿੰਦੇ ਦੋ ਦੇ ਦਿਓ ਪਰ ਕਿਉਂਕਿ ਪਤਾ ਸੀ ਕਿ ਕਿੰਨੀ ਕੁ ਗਿਣਤੀ ਆ ਤੇ ਹੁਣ ਫਿਰ ਇੱਕ ਮੈਂਬਰ ਤੇ ਸਬਰ ਸਬਰ ਕਰਨਾ ਪਿਆ ਮੈਂ ਕੋ ਮਾੜੀ ਲਬਜ ਨਹੀਂ ਉਹਨਾਂ ਪ੍ਰਤੀ ਬੋਲਦਾ ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਨਾ ਆ ਕਿ ਸ਼੍ਰੋਮਣੀ ਅਕਾਲੀ ਦਲ ਇਕੋ ਹੀ ਪਾਰਟੀ ਰਹੀ ਆ ਜਦ ਦੀ ਮੈਂ ਹੋਸ਼ ਸੰਭਾਲੀ ਆ 76 77 ਤੋਂ ਔਨਵਰਡ ਦੇਖਦਾ ਆ ਰਿਆਂ ਸ਼੍ਰੋਮਣੀ ਅਕਾਲੀ ਦਲ ਤੇ ਜਦੋਂ ਵੀ ਕਦੇ ਵਾਈਫਰ ਕਿਚਨ ਹੋਈ ਆ ਤੇ ਮਾਂ ਪਾਰਟੀ ਹਮੇਸ਼ਾ ਹੀ ਪਰਕਰਟ ਹੋਈ ਆ ਸੋ ਅੱਜ ਜਿਹੜਾ ਆ ਮੈਂ ਸਮਝਦਾ ਉਹਦਾ ਸਾਰਾ ਲੋ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਹੌਸ ਦੇ ਵਿੱਚ ਨਸਤਾਰਾ ਹੋ ਗਿਆ ਕੱਲ ਜੈਨੀ ਆਰ ਪੀ ਸਿੰਘ 35 ਮੈਂਬਰਾਂ ਦਾ ਦਾਵਾ ਕਰਦੇ ਸੀ ਕੀ ਉਹ ਝੂਠ ਬੋਲਦੇ ਸੀ ਜਿਹੜੇ ਅੱਜ 18 ਰਹਿ ਗਏ ਨੇ ਕਿ ਬਾਕੀ ਭੱਜ ਗਏ ਦੇਖੋ ਦੇਖੋ ਮੇਰੀ ਬੇਨਤੀ ਸੁਣੋ ਆ ਦਾਵਾ ਤਾਂ ਮੈਂ 100 ਦਾ ਵੀ ਕਰ ਸਕਦਾ ਗੱਲ ਤਾਂ ਜਿਲੇ ਚੋਣ ਹੋਣੀਆਂ ਚੋਣ ਦੇ ਵੇ 18 ਆ ਜੇ ਮੈਂ ਬਾਹਰ ਕਹਿਣਾ ਜੀ ਮੇਰੇ ਨਾਲ 200 ਮੈਂਬਰ ਆ ਤਾਂ ਇਦਾਂ ਨਹੀਂ ਹੁੰਦੀ ਉਹ ਤਾਂ ਗੱਲ ਸਾਹਮਣੇ ਜਿਲੇ ਵੋਟਾਂ ਪੈਣੀਆਂ ਉਹ ਹਲੇ ਉਹਨੇ ਤਾਂ ਵੋਟਾਂ ਪਈਆਂ ਹੁਣ ਸਾਹਮਣੇ ਉਹ ਨਸਤਾਰਾ ਹੋ ਗਿਆ ਜਿਹੜਾ ਉਹਨਾਂ ਨੇ ਮੈਂਬਰਾਂ ਨੂੰ ਆਪਣੇ ਆਪਣੇ ਜਿਹੜੇ ਮੈਂਬਰਾਂ ਨੂੰ ਆਪਣੇ ਭਰੋਸੇ ਛੱਡ ਦਿੱਤਾ ਕਿ ਆਪਣਾ ਕਾਰਜ ਤੁਸੀਂ ਆ ਇਹ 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 ਅੱਜ ਮੈਂਬਰ ਵੀ ਭੱਜ ਗਏ ਨੇ ਉਹਨਾਂ ਤੋਂ ਕਿ ਜੇ ਇਹ ਮੈਂ ਸਮਝਦਾ ਹਾਂ ਇਹ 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 ਇੰਡੀਕੇਸ਼ਨ ਕੀ ਜਾ ਰਹੀ ਆ ਇੰਡੀਕੇਸ਼ਨ ਜਾ ਰਹੀ ਬੇ ਆਪੋ ਤਾਫੜਿਆ ਜਿਹੜੀ ਪਾਰਟੀ ਦੇ ਵਿੱਚ ਕੋਈ ਡਿਸਾਈਡ ਨਹੀਂ ਕਰ ਸਕਦਾ ਤੇ ਡਿਸਾਈਡ ਕਰ ਲੈ ਮੈਂਬਰਾਂ ਨੂੰ ਮੈਂਬਰਾਂ ਨੂੰ ਤਾਂ ਫਿਰ ਡਿਸਾਈਡ ਕਰਨਾ ਹੈ ਆਪੋ ਵਿੱਚ ਪਰ ਜਿਹੜਾ ਪਾਰਟੀ ਦਾ ਪ੍ਰਧਾਨ ਆ ਜੇ ਉਹ ਡਿਸਾਈਡ ਨਹੀਂ ਕਰਦਾ ਲੋਕਤੰਤਰ ਇਹ ਆਪਾਂ ਜਾਣਦੇ ਆ ਸਾਰੀਆਂ ਪਾਰਟੀਆਂ 'ਚ ਹੁੰਦਾ ਝਲੇ ਜਿੱਲੇ ਕਿਦੇ ਕੋਈ ਨਾਮਿਨੇਸ਼ਨਾਂ ਕਰਦੀਆਂ ਹੁੰਦੀਆਂ ਤੇ ਪਾਰਟੀ ਪ੍ਰਧਾਨ ਨੂੰ ਅਧਿਕਾਰ ਦਿੱਤਾ ਜਾਂਦਾ ਤੇ ਮੈਂ ਸਮਝਦਾ ਇਹ ਤਾਂ ਟੋਟਲ ਫੇਲਿਅਰ ਆ ਤੇ ਆਪ ਕੁਝ ਵੀ ਨਹੀਂ ਕਰਨ ਜੋਗੇ ਤੇ ਦੂਸਰਿਆਂ ਦੇ ਛੁੱਟ ਦਿੱਤੀ ਆ ਦੂਸਰਿਆਂ ਦੇ ਜੋ ਛੁੱਟੀ ਆ ਉਹ ਅੰਦਰ ਮੈਂ ਹੁਣ ਦੇਖ ਰਿਹਾ ਤੇ ਉੱਥੇ ਆਪੋ ਦਾ ਪਰਪਈਓ ਸੀ ਉਸ ਵੇਲੇ ਇੱਕ ਮੈਂਬਰ ਪਾਉਣ ਨੂੰ ਪੰਜਵੀਂ ਪਾਰੀ ਤੁਹਾਡੀਆਂ ਪ੍ਰਾਇੋਰਟੀਆਂ ਕੀ ਰਹਿਣਗੀਆਂ ਜੀ ਮੁੱਖ ਸਕੱਤਰ ਹਾਲੇ ਕਲਵਾਨ ਸਿੰਘ ਮੰਨਣਿਕ ਆਪਣੇ ਕੰਮ ਕਰ ਰਹੇ ਆ ਉਹ ਹਾਲੇ ਚੱਲ ਰਹੇ ਆ ਤੁਹਾਡੀ ਹੁਣ ਪੰਜਵੀਂ ਪਾਰੀ ਚ ਪ੍ਰਾਇੋਰਟੀਆਂ ਕੀ ਰਹਿਣਗੀਆਂ ਦੇਖੋ ਸਭ ਤੋਂ ਵੱਡਾ ਤਾਂ ਹੁਣ ਹੈਗਾ ਆਉਂਦੀ 29 ਨਵੰਬਰ ਤੱਕ ਜਿਹੜੀਆਂ ਸ਼ਤਾਬਦੀਆਂ ਦੇ ਸਮਾਗਮ ਹੈ ਦੂਜਾ ਅਸੀਂ 4-5 ਪ੍ਰੋਜੈਕਟ ਵੀ ਸ਼ੁਰੂ ਕੀਤੇ ਆ ਕਿਉਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਤਿੰਨ ਭਾਵੇਂ ਸਾਡੀਆਂ ਸਰਾਮਾਂ ਪਹਿਲਾਂ ਬਾੜੀਆਂ ਤੇ ਅਸੀਂ ਹੁਣ ਅਕਾਲੀ ਮਾਰਕੀਟ ਦੇ ਵਿੱਚ ਉਹ ਅਸੀਂ ਆਪ ਸਰਾਮਾ ਬਣਾ ਰਹੇ ਹਾਂ ਉਹ ਠੇਕਾ ਦੇ ਕੇ ਅਸੀਂ ਤੁਰੰਤ ਛਾਲ 1.5 ਸਾਲ ਚ ਕੰਮ ਕਰਾਂਗੇ ਦੂਜਾ ਆਈਐਸ ਆਈਪੀਐਸ ਦੀ ਅਸੀਂ ਜਿਹੜਾ ਕੋਚਿੰਗ ਸੈਂਟਰ ਸ਼ੁਰੂ ਕੀਤਾ ਉਹਦੇ ਚ ਕੋਈ ਤਰਮੀਮਾਂ ਕਰਦੇ ਅਸੀਂ ਪਹਿਲਾਂ ਅੰਮ੍ਰਿਤਧਾਰੀ ਦੇ ਸਿੱਖਾਂ ਨੂੰ ਬੱਚਿਆਂ ਨੂੰ ਦਿੱਤੀ ਸੀ ਪ੍ਰਾਇਓਰਟੀ ਤੇ ਇਸੇ ਤਰਜ਼ ਦੇ ਉੱਤੇ ਹੁਣ ਕੋਚ ਉਹਦੇ ਚ ਤਰਮੀਮ ਕਰਾਂਗੇ ਇਸੇ ਤਰਜ਼ ਤੇ ਜੁਡੀਸ਼ੀਅਲੀ ਜਿਹੜੀ ਜੁਡੀਸ਼ੀਅਰੀ ਸ਼ੁਰੂ ਕੀਤਾ ਤੇ ਨਾਲ ਐਜੂਕੇਸ਼ਨ ਚ ਹਨ ਐਨਡੀਏ ਦਾ ਵੀ ਇੱਕ ਸਬਜੈਕਟ ਸਾਰਿਆਂ ਨੂੰ ਰੱਖਿਆ ਵੱਖ-ਵੱਖ ਸਕੂਲਾਂ ਦੇ ਵਿੱਚ ਤਾਂ ਕਿ ਬੱਚੇ ਜਲੇਓ ਚ ਅਡਰੈਸ ਲੈਣਗੇ ਭਾਵੇਂ ਸਾਡੀਆਂ ਆਪਣੇ ਫਤੇਗੜ ਸਾਹਿਬ ਬਾਬਾ ਬੰਦਰ ਸਿੰਘ ਬਹਾਦਰ ਦੇ ਵਿੱਚ ਉਹ ਸਾਡੀ ਅਕੈਡਮੀ ਚ ਚੱਲਦੀ ਵੀ ਤੇ ਬੱਚੇ ਸਿਲੈਕਟ ਵੀ ਐਤਕੀ ਦੋ ਹੋਏ ਆ। ਤੋਂ ਇਦਾਂ ਦੀਆਂ ਬਹੁਤ ਸਾਰੀਆਂ ਪ੍ਰਾਇਓਰਟੀਆਂ ਆ ਕਿ ਗੁਰੂ ਸਾਹਿਬ ਕਿਰਪਾ ਕਰਨ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਯਤਨ ਕਰਦੀ ਆ ਆ ਹੁਣ ਪਿੱਛੇ ਹੜ ਆਏ ਸਗੇ ਤੇ ਹੜਾਂ ਦੇ ਵਿੱਚ ਅੱਜ ਆਪਾਂ ਦੇਖਦੇ ਆਂ ਆਪਾਂ ਦਾ ਘਰਾਂ ਚ ਬੈਠੇ ਜਿਨ੍ਹਾਂ ਦੇ ਵਿਚਾਰਿਆਂ ਦੇ ਦੁੱਖ ਪੈ ਗਏ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਆਪਣਾ ਸ਼ੌਨੀਕਰ ਤੋਂ ਵੀ ਧਾਰਮਿਕ ਪਾਵਨ ਨਾਲ ਜੁੜੇ ਮੁੱਦੇ ਇਹ ਚਾਹੇ ਕਰਤਾਰਪੁਰ ਲੰਗ ਹੈ ਜਾਂ ਫਿਰ ਬੰਦੀ ਸਿੰਘਾਂ ਦੀ ਰਿਹਾਈ ਹੈ ਕੋਈ ਖਾਸ ਮਹਿੰਮ ਸ਼ੁਰੂ ਕੀਤੀ ਹੋਊਗੀ ਇਹ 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 ਬੈਠ ਕੇ ਸਲਾਹ ਕਰਾਂਗੇ ਕਿਉਂਕਿ ਅਨਾਉਂਸ ਕਰਦੇ ਹੀ ਇਹ ਮੋੜ ਮੈਨੂੰ ਸਵਾਲ ਪੁੱਛੋ ਜੀ ਉਹਦਾ ਕੀ ਬਣਿਆ ਸੀ ਅਸੀਂ ਤਾਂ ਪਹਿਲਾਂ ਵੀ ਸ਼ੁਰੂ ਕੀਤੀ ਸੀ ਮਹਿੰਮ ਤੇ ਉਹ ਸ਼ੁਰੂ ਕੀਤੀ ਨਹੀਂ ਸੀ ਉਦੋਂ 26 ਲੱਖ ਲੋਕਾਂ ਨੇ ਸਾਈਨ ਵੀ ਕੀਤੇ ਸੀ ਪਰ ਕਈ ਵਾਰੀ ਹੋ ਜਾਂਦਾ ਸਿਸਟਮ ਭਈ ਟਾਈਮ ਨਹੀਂ ਮਿਲਿਆ ਉਹਦੇ ਕਰਕੇ ਕੋਈ ਨਹੀਂ ਆ ਮੁੱਦੇ ਅਸੀਂ ਅੱਜ ਆ ਸਾਰੇ ਜਿਹੜੇ ਤੁਸੀਂ ਕਹਿ ਰਹੇ ਮਤੇ ਅਸੀਂ ਪਾਈਦ ਤੇ ਅੱਜ ਸਾਰੇ ਹੌਸਲ ਭਗਵੰਤ ਮਾਨ ਕਹਿੰਦਾ ਜੀ ਇਹ ਜੇ ਗੁਰੂ ਘਰੋਂ ਗੋਲ ਕਾਂ ਚੁੱਕ ਦਿੱਤੀਆਂ ਜਾਣ ਤੇ 95% ਜਿਹੜੇ ਨੇ ਸ਼ਰੋਮਣੀ ਅਕਾਲੀ ਦਾ ਜਾਂ ਸ਼ਰੋਮਣੀ ਕਮੇਟੀ ਦੇ ਨੁਮਾਇੰਦੇ ਨੇ ਜਿਹੜੇ ਨੇ ਉਹ ਅਸਤੀਫਾ ਦੇ ਕੇ ਕਰਨ ਮੇਰੀ ਮੇਰੀ ਬੇਨਤੀ ਸੁਣ ਲਾਓ ਇਹ ਮੇਰੀ ਬੇਨਤੀ ਸੁਣ ਲਾਓ ਦੇਖੋ ਪਹਿਲੀ ਗੱਲ ਤਾਂ ਬੰਦਾ ਧਾਰਮਿਕ ਧਰਮ ਗ੍ਰਹਿਣ ਕੀਤਾ ਹੋਵੇ ਪਤਾ ਹੋਵੇ ਕੀ ਵਿਧੀ ਵਿਧਾਨ ਆ ਤੇ ਆ ਜੋ ਕੁਝ ਅੱਜ ਪੰਜਾਬ ਦੇ ਵਿੱਚ ਆ 2 2 ਲੱਖ ਲੋਕ ਦਾ ਇੱਥੇ ਸੱਚ ਕੰਡ ਸਿਲੀ ਦਰਬਾਰ ਸਾਹਿਬ ਚ ਲੰਗਰ ਛੱਕੇ ਜਾਂਦੇ ਆ ਇਹ ਐਨਾ ਕਿੱਡਾ ਵੱਡਾ ਆਦਾਰਾ ਆ ਹੁਣ ਜਿੱਲੇ ਸਰਕਾਰ ਫੇਲ ਹੋ ਗਈ ਆ ਤੇ ਫਿਰ ਸ਼ੋਮਣੀ ਕਮੇਟੀ ਆਈ ਨਾ ਤੇ ਉਹ ਕਿੱਥੋਂ ਸੀ ਉਹ ਮਾਇਆ ਲੋਕਾਂ ਦੇ ਦਸਬੰਦ ਦੀ ਆ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਦੀਬਾਤੀ ਤੌਰ ਤੇ ਧਾਰਮਿਕ ਗੱਲਾਂ ਜਿਹੜੀਆਂ ਆ ਉਹ ਵਾਜਬ ਕਰਨੀਆਂ ਚਾਹੀਦੀਆਂ ਧੰਨਵਾਦ ਜੀ ਧੰਨਵਾਦ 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 ਤੁਸੀਂ ਕਹਦੇ ਕਮੀ ਸਾਹਿਬ ਉਹ ਇਹ ਸਮ ਹਜਿੰਦ ਜੀ ਸਾਹਿਬ ਜੀ ਮੀਡੀਆ ਦੇ ਇੱਕ ਪਹਿਲਾ ਬਿਆਨ ਚ ਤੁਸੀਂ ਪ੍ਰਧਾਨ ਬਣਿਓ ਕੀ ਕਹਿਣਾ ਚਾਹੋਗੇ ਇੱਕ ਮਿੰਟ ਇੱਕ ਮਿੰਟ ਦੇ ਦਿਓ ਮੈਂ ਤਾਂਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਦਾ ਸਾਰਿਆਂ ਦਾ ਧੰਵਾਦ ਜੀ ਇਹ 18 ਮੋਟਾ ਰਹਿ ਗਈਆਂ ਜੀ ਕੀ ਕਹਿਣਾ ਚਾਹੁੰਦੇ ਆ ਉਹਨਾਂ ਦੀ ਬਿਲਕੁਲ ਉਹ ਚਲੋ ਜਿਹੜਾ ਨੀਂਦਾ ਉਹਨਾਂ ਨੇ ਕਿਹਾ ਸੀ ਜਲੇ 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 ਇਲੈਕਸ਼ਨ ਹੁੰਦੀ ਆ ਨਸਤਾਰਾ ਹੋ ਗਿਆ ਹੁਣ